ਸਤਸੰਗੀ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਾਵਨ ਪਵਿੱਤਰ ਅੰਗ ਤਿੰਨ ਸੌ ਦਸ ਤੇ ਸੁਭਾਏਮਾਨ ਪੌੜੀ ਵਾਲਾ ਸ਼ਬਦ ਪੜਾਂਗੇ। ਜੋ ਮਹਾਰਾਜ ਕਹਿੰਦੇ ਨਾ, ਸੱਚ ਸੱਚਾ ਸਤਿਗੁਰ ਅਮਰ ਹੈ, ਜਿਸ ਅੰਦਰ ਹਰ ਉਰ ਧਾਰਿਆ। ਸਤਿਗੁਰੂ ਸਦਾ ਥਿਰ ਰਹਿਣ ਵਾਲੇ ਅਮਰ ਪ੍ਰਭੂ ਦਾ ਰੂਪ ਹੈ, ਕਿਉਂਕਿ ਉਸਨੇ ਪ੍ਰਭੂ ਨੂੰ ਆਪਣੇ ਅੰਦਰ ਹਿਰਦੇ ਵਿੱਚ ਪਰੋਤਾ ਹੋਇਆ ਹੈ। ਪਰੋਤਾ ਜਿਹਨੂੰ ਪਰੋਣਾ ਕਹਿ ਦਿੰਦੇ ਨੇ, ਪਰੋਣਾ ਧਾਗੇ ਵਿੱਚ ਜਿਵੇਂ ਆਪਾਂ ਮਣਕੇ ਕਹਿ ਲਓ, ਪਰੋ ਲਓ, ਇਸ ਤਰ੍ਹਾਂ ਤਾਣੇ ਬਾਣੇ ਦੀ ਤਰ੍ਹਾਂ ਕਹਿ ਲਓ, ਕਿਉਂਕਿ ਤਾਣੇ ਤੋਂ ਬਿਨਾਂ ਬਾਣਾ ਨਹੀਂ ਪੈ ਸਕਦਾ ਤੇ ਬਾਣੇ ਤੋਂ ਬਿਨਾਂ ਤਾਣਾ ਵੀ ਕਿਸੇ ਕੰਮ ਨਹੀਂ। ਉਹ ਅਕਾਲ ਪੁਰਖ ਵਾਹਿਗੁਰੂ ਕਾਦਰ ਤੇ ਕੁਦਰਤ ਤਾਣੇ ਬਾਣਿਆਂ ਦੀ ਤਰ੍ਹਾਂ ਸਿਸਟਮ ਚੱਲ ਰਿਹਾ, ਕੁਦਰਤ ਵਾਲਾ ਸਿਸਟਮ, ਤਾਣਾ ਤੇ ਬਾਣਾ, ਪ੍ਰਭੂ ਪਰਮਾਤਮਾ ਤੇ ਕੁਦਰਤ ਦੋਨੋਂ ਮਿਲ ਕੇ, ਦੋਨਾਂ ਦੇ ਮਿਲਾਪ ਦੇ ਨਾਲ ਸ੍ਰਿਸ਼ਟੀ ਚੱਲਦੀ ਆ। ਕਿਉਂਕਿ ਕਈ ਮੈਂ ਵੀਡੀਓ ਸੁਣਦਾ ਹੁੰਦਾ ਨਾ, ਕਈ ਵੀਰ ਕਹਿੰਦੇ ਆ ਵੀ ਵੀ ਮੈਨੂੰ ਨਹੀਂ ਲੱਗਦਾ, ਕਹਿਣਗੇ ਵੀ ਰੱਬ ਦਾ ਰੋਲ ਹੈਗਾ ਕੋਈ ਇਹਦੇ ਵਿੱਚ। ਸੁਣਿਆ ਜੀ ਮੈਂ ਕਈ ਥਾਵਾਂ ਤੋਂ, ਤੇ ਕਹਿਣਗੇ ਵੀ ਜੋ ਕੁਛ ਕਰਦਾ ਇਨਸਾਨ ਹੀ ਕਰਦਾ, ਬੱਚੇ ਪੈਦਾ ਵੀ ਇਨਸਾਨ ਹੀ ਕਰਦਾ, ਸਾਰੇ ਕਾਰੋਬਾਰ ਇਨਸਾਨ ਹੀ ਕਰਦਾ, ਬੰਦਾ ਹੀ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਐਂ ਮੈਂ ਸੁਣਦਾ ਹੁੰਦਾ। ਕਿਉਂਕਿ ਜੇ ਆਪਾਂ ਮੰਨੀਏ ਬਈ ਕੱਪੜੇ ਨੂੰ ਚਾਹੇ ਮੰਜਾ ਬੁਣਨਾ ਚਾਹੇ ਕੁਛ ਵੀ ਆ, ਜੇ ਇਕੱਲਾ ਤਾਣਾ ਹੀ ਪਾ ਦਈਏ ਤਾਂ ਤਾਣਾ ਨਾਲ ਚੱਲ ਜੂ ਕੰਮ? ਨਹੀਂ ਚੱਲਦਾ। ਤੇ ਤਾਣੇ ਤੋਂ ਬਿਨਾਂ ਬੁਣਤੀ ਵੀ ਨਹੀਂ ਪੈਣੀ। ਤਾਣਾ ਤੇ ਬਾਣਾ, ਕਾਦਰ ਤੇ ਕੁਦਰਤ ਦੋਨੇ ਮਿਲ ਕੇ ਇਹ ਸ੍ਰਿਸ਼ਟੀ ਚੱਲ ਰਹੀ ਹੈ। ਕਿਉਂਕਿ ਜੋ ਕੁਦਰਤ ਦਾ ਨਿਯਮ ਆ ਉਹਨੂੰ ਮਨੁੱਖਤਾ ਨੇ ਫੋਲੋ ਕਰਨਾ ਤਾਂ ਅੱਗੇ ਫਿਰ ਉਤਪਤੀ ਹੁੰਦੀ ਹੈ। ਉਹ ਜੀਵ ਜੰਤੂਆਂ ਵਿੱਚ ਵੀ ਆ, ਕੀੜਿਆਂ ਮਕੌੜਿਆਂ ਵਿੱਚ ਵੀ ਆ, ਪਸ਼ੂ ਪੰਛੀਆਂ ਵਿੱਚ ਵੀ ਆ। ਇਹ ਕੁਦਰਤ ਦਾ ਨਿਯਮ ਆ। ਜਦੋਂ ਆਪਾਂ ਕੁਦਰਤ ਦੇ ਨਿਯਮ ਨੂੰ ਫੋਲੋ ਕਰਦੇ ਹਾਂ ਤਾਂ ਅੱਗੇ ਫਿਰ ਵਾਧਾ ਹੁੰਦਾ। ਇਕੱਲੀ ਕੁਦਰਤ ਨਹੀਂ ਕੰਮ ਕਰਦੀ, ਨਾਲ ਕਾਦਰ ਵੀ ਹੈ। ਜੇ ਹੁਣ ਆਪਾਂ ਸੌਖੀ ਜਿਹੀ ਧਾਰਨਾ ਲਈਏ ਵੀ ਆਪਾਂ ਹੁਣ ਕਣਕ ਬੀਜੀ ਹੈ, ਆਪਾਂ ਤਾਂ ਪੈਲੀ ਵਾਹ ਤੀ, ਉਹਨੂੰ ਵੱਤ ਕਰਕੇ ਬੀਜ ਪਾ ਤਾ ਵਿੱਚ, ਖਾਦ ਵੀ ਪਾ ਤੀ। ਹੁਣ ਆਪਾਂ ਨੂੰ ਆਪਣਾ ਉਗਾਉਣ ਦਾ ਉਹਨੂੰ ਕੋਈ ਹੈਗਾ ਬਲ ਆਪਣੇ ਵਿੱਚ, ਮਨੁੱਖ ਦੇ ਵਿੱਚ ਉਸ ਦਾਣੇ ਨੂੰ ਹਰਾ ਕਰਨ ਦਾ ਬਲ ਹੈਗਾ?
ਉਹ ਤਾਂ ਧਰਤੀ ਮਿੱਟੀ ਦੇ ਵਿੱਚੋਂ ਹੀ ਹਰਾ ਹੋਣਾ ਨਾ, ਕੁਦਰਤ ਦੇ ਨਿਯਮ ਮੁਤਾਬਕ ਹੋਣਾ। ਉਹ ਪ੍ਰਭੂ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਸੂਰਜ ਦੀ ਕਿਰਨ ਪਸਰਦੀ ਹੈ ਤੇ ਫਸਲ ਹਰੀ ਭਰੀ ਹੁੰਦੀ ਹੈ। ਇਹ ਮੈਂ ਗੱਲ ਕਿਉਂ ਕੀਤੀ ਹੈ? ਕਿਉਂਕਿ ਤਾਣੇ ਬਾਣੇ ਦੀ ਤਰ੍ਹਾਂ ਮਹਾਰਾਜ ਦੇ ਸੱਚੇ ਪਾਤਸ਼ਾਹ ਨੇ ਤਾਣਾ ਤੇ ਬਾਣਾ, ਕਾਦਰ ਤੇ ਕੁਦਰਤ, ਕਾਦਰ ਤੇ ਕੁਦਰਤ ਮਿਲ ਕੇ ਦੋਨੇ ਸਿਸਟਮ ਚੱਲ ਰਿਹਾ। ਮਹਾਰਾਜ ਕਹਿੰਦੇ ਨੇ ਨਾ, ਸੱਚ ਸੱਚਾ ਸਤਿਗੁਰ ਅਮਰ ਹੈ, ਜਿਸ ਅੰਦਰ ਹਰ ਉਰ ਧਾਰਿਆ। ਇਹ ਆਪਾਂ ਵਿਚਾਰ ਕਰ ਰਹੇ ਹਾਂ। ਉਹ ਮੈਂ ਇੱਕ ਵੀਡੀਓ ਸੁਣੀ ਸੀ ਵੀ ਜਿਹੜਾ ਕਹਿੰਦਾ ਵੀ ਰੱਬ ਦਾ ਤਾਂ ਕੋਈ ਰੋਲ ਨਹੀਂ, ਉਹ ਗੱਲ ਤਾਂ ਕਰੀ ਆਪਾਂ ਤਾਣੇ ਬਾਣੇ ਦੀ ਤਰ੍ਹਾਂ ਕੁਦਰਤ ਤੇ ਕਾਦਰ, ਕਾਦਰ ਮਿਲ ਕੇ ਕੁਦਰਤ ਚੱਲਦੀ ਆ, ਐਂ ਕਹਿੰਦੇ ਆ। ਇਹ ਹੁਣ ਜਿਹੜਾ ਆਪਾਂ ਪੌੜੀ ਵਾਲਾ ਸ਼ਬਦ ਪੜ੍ਹਦੇ ਹਾਂ, ਮਹਾਰਾਜ ਇੱਥੇ ਦੱਸਦੇ ਨੇ ਵੀ ਸਤਿਗੁਰੂ ਸਦਾ ਥਿਰ ਰਹਿਣ ਵਾਲੇ ਅਮਰ ਪ੍ਰਭੂ ਦਾ ਰੂਪ ਹੈ। ਵੀ ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਪਰਮਾਤਮਾ ਅਮਰ ਹੈ ਨਾ, ਸਦਾ ਹੀ ਰਹਿਣਾ ਉਹਨੇ, ਨਾ ਆਉਂਦਾ ਨਾ ਜਾਂਦਾ, ਨਾ ਵੱਧਦਾ ਨਾ ਘਟਦਾ। ਇਸ ਪੰਕਤੀ ਦੇ ਵਿੱਚੋਂ ਉਹ ਗੱਲ ਯਾਦ ਆ ਗਈ ਵੀ ਜਿਹੜੇ ਕਹਿੰਦੇ ਨੇ ਵੀ ਬੰਦਾ ਹੀ ਸਭ ਕੁਝ ਕਰਦਾ। ਮਹਾਰਾਜ ਦੱਸਦੇ ਨੇ, ਸੱਚ ਸੱਚਾ ਸਤਿਗੁਰ ਪੁਰਖ ਹੈ, ਜਿਨ ਕਾਮ ਕ੍ਰੋਧ ਬਿਖ ਮਾਰਿਆ। ਮਹਾਰਾਜ ਕਹਿੰਦੇ ਸਤਿਗੁਰੂ ਸਦਾ ਥਿਰ ਰਹਿਣ ਵਾਲੇ ਵਿਆਪਕ ਪ੍ਰਭੂ ਦਾ ਰੂਪ ਹੈ, ਜਿਸ ਨੇ ਹਿਰਦੇ ਵਿੱਚੋਂ ਕਾਮ ਕ੍ਰੋਧ ਆਦਿਕ ਦੇ ਵਿਉ ਨੂੰ ਕੱਢ ਦਿੱਤਾ। ਵਿਉ ਮੈਨੇ ਜ਼ਹਿਰ, ਕਾਮ ਕ੍ਰੋਧ ਦਾ ਜ਼ਹਿਰ ਭਰਿਆ ਨਾ ਮਨੁੱਖ ਦੇ ਹਿਰਦੇ ਵਿੱਚ, ਉਹ ਕੱਢਤਾ, ਕਿਉਂਕਿ ਗੁਰੂ ਦਾ ਗਿਆਨ ਆ ਟਿਕਿਆ ਤੇ ਉਹ ਨਿਕਲ ਗਿਆ। ਹੋਇਆ ਕਦੋਂ? ਜਾਂ ਡਿੱਠਾ ਪੂਰਾ ਸਤਿਗੁਰੂ। ਡਿੱਠੇ ਦਾ ਮਤਲਬ ਦੇਖਿਆ, ਜਦੋਂ ਪੂਰੇ ਸਤਿਗੁਰੂ ਨੂੰ ਦੇਖਿਆ। ਦੇਖਿਆ ਕਿਵੇਂ? ਹੁਣ ਇੱਕ ਤਾਂ ਆਪਾਂ ਭੈਣ ਭਰਾ ਆਏ ਹਾਂ ਤੇ ਸਤਿਗੁਰਾਂ ਨੂੰ ਆਪਾਂ ਦਰਸ਼ਨ ਕੀਤੇ ਆ ਕੇ ਗੁਰੂ ਸਾਹਿਬ ਦੇ ਅਸਥੂਲ ਅੱਖਾਂ ਦੇ ਨਾਲ ਆ ਕੇ ਦਰਸ਼ਨ ਕੀਤੇ, ਨਮਸਕਾਰ ਕੀਤੀ, ਬੈਠ ਗਏ, ਭਾਵਨਾ ਭੇਟਾ ਵੀ ਰੱਖਤੀ। ਠੀਕ ਆ ਜੀ। ਇੱਕ ਤਾਂ ਇਹ ਦੇਖਿਆ ਹੋ ਗਿਆ। ਇੱਕ ਗੁਰਬਾਣੀ ਵਿੱਚੋਂ ਦੇਖਣਾ ਸਤਿਗੁਰੂ ਨੂੰ ਵੀ ਸਤਿਗੁਰੂ ਕੀ ਕਹਿੰਦੇ ਨੇ, ਕਿਵੇਂ ਸਾਨੂੰ ਜੀਵਨ ਜੀਣ ਲਈ ਕਹਿੰਦੇ ਨੇ। ਇਸ ਪੰਕਤੀ ਦਾ ਜਵਾਬ ਅੱਗੇ ਦਿੱਤਾ ਮਹਾਰਾਜ ਨੇ। ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਨੇ ਵੀ ਜਿਸ ਨੇ ਹਿਰਦੇ ਵਿੱਚੋਂ ਕਾਮ ਕ੍ਰੋਧ ਆਦਿਕ ਦੇ ਵਿਉ ਨੂੰ ਕੱਢ ਦਿੱਤਾ ਹੈ ਨਾ, ਕੱਢਿਆ ਕਦੋਂ? ਜਾਂ ਡਿੱਠਾ ਪੂਰਾ ਸਤਿਗੁਰੂ ਤਾਂ ਅੰਦਰੋਂ ਮਨ ਸੁਧਾਰਿਆ। ਡਿੱਠਾ ਸਤਿਗੁਰੂ ਮਤਲਬ ਵੀ ਜਦੋਂ ਆਪਾਂ ਗੁਰਬਾਣੀ ਵਿੱਚੋਂ ਗੁਰੂ ਦੇ ਬਚਨ ਸੁਣੇ ਤੇ ਗੁਰੂ ਦੇ ਬਚਨਾਂ ਨੂੰ ਆਪਣੇ ਤੇ ਲਾਗੂ ਕਰ ਲਿਆ ਆਪਣੇ ਜੀਵਨ ਦੇ ਵਿੱਚ, ਫਿਰ ਸਾਡਾ ਅੰਦਰ ਸੁਧਰ ਜਾਂਦਾ।
ਕਿਉਂਕਿ ਜੋ ਬੋਲ ਵਿਗਾੜ ਹੁੰਦੇ ਨੇ ਰਿਸ਼ਤੇਦਾਰਾਂ ਦੇ ਵਿੱਚ, ਘਰ ਪਰਿਵਾਰ ਵਿੱਚ, ਕਿਉਂਕਿ ਉਹ ਸਾਡਾ ਅੰਦਰ ਹੀ ਵਿਗੜਿਆ ਹੋਇਆ ਨਾ, ਅੰਦਰਲਾ ਸਿਸਟਮ ਵਿਗੜਿਆ ਹੋਇਆ, ਬਾਹਰੋਂ ਤਾਂ ਕੁਛ ਨਹੀਂ ਹੋਇਆ। ਜਦੋਂ ਅੰਦਰਲਾ ਸਿਸਟਮ ਮਨ ਸਹੀ ਹੋ ਗਿਆ, ਸਮਝ ਆ ਗਈ ਜੀਵਨ ਜੀਣ ਦੀ, ਰਿਸ਼ਤੇਦਾਰਾਂ ਵਿੱਚ, ਭੈਣ ਭਰਾਵਾਂ ਵਿੱਚ, ਘਰ ਪਰਿਵਾਰ ਦੇ ਬੱਚਿਆਂ ਦੇ ਵਿੱਚ ਰਹਿਣਾ ਜਦੋਂ ਜੀਣਾ ਸਿੱਖ ਲਿਆ ਇਨਸਾਨ ਨੇ, ਤਾਂ ਕਾਮ ਕਲੇਸ਼ ਮੁੱਕ ਗਏ। ਜਿੰਨਾ ਚਿਰ ਆਪਾਂ ਸਤਿਗੁਰੂ ਦੇ ਦਰਸ਼ਨ ਗੁਰਬਾਣੀ ਰਾਹੀਂ ਨਹੀਂ ਕਰਦੇ, ਉਨਾ ਚਿਰ ਸਾਡਾ ਮਨ ਨਹੀਂ ਚੇਂਜ ਹੁੰਦਾ। ਮਹਾਰਾਜ ਦੱਸਦੇ ਨੇ, ਜਦ ਡਿੱਠਾ ਪੂਰਾ ਸਤਿਗੁਰੂ ਤਾਂ ਅੰਦਰੋਂ ਮਨ ਸੁਧਾਰਿਆ। ਅੰਦਰੋਂ ਜਦੋਂ ਮਨ ਸੁਧਰ ਗਿਆ ਭਾਈ, ਤੇ ਬਾਹਰਲੇ ਸਾਰੇ ਹੀ ਕਾਰਜ ਸਵਰ ਜਾਣੇ ਨੇ। ਮਹਾਰਾਜ ਨੇ ਦੱਸਤਾ ਨਾ ਇੱਥੇ, ਜਦੋਂ ਮੈਂ ਅਜਿਹਾ ਪੂਰਾ ਸਤਿਗੁਰੂ ਵੇਖਿਆ ਤਦੋਂ ਮੇਰੇ ਮਨ ਨੂੰ ਅੰਦਰ ਧੀਰਜ ਆ ਗਈ। ਧੀਰਜ ਦਾ ਮਤਲਬ ਟਿਕਾਓ। ਬਲਿਹਾਰੀ ਗੁਰ ਆਪਣੇ ਸਦਾ ਸਦਾ ਘੁੰਮ ਵਾਰਿਆ। ਮਹਾਰਾਜ ਕਹਿੰਦੇ ਇਸ ਲਈ ਮੈਂ ਆਪਣੇ ਸਤਿਗੁਰੂ ਤੋਂ ਸਦਾ ਵਾਰਨੇ ਤੇ ਸਦਕੇ ਜਾਂਦਾ ਹਾਂ। ਵਾਰਨੇ ਤਾਂ ਆਪਾਂ ਸਮਝਦੇ ਹੀ ਹਾਂ ਨਾ, ਵੀ ਆਪਣੇ ਆਪ ਨੂੰ ਨਿਛਾਵਰ ਕਰਨਾ, ਉਸ ਗੁਰੂ ਤੋਂ ਸਦਕੇ ਹਾਂ ਅਸੀਂ। ਮਹਾਰਾਜ ਕਹਿੰਦੇ ਗੁਰਮੁਖ ਜਿੱਤਾ ਮਨਮੁਖ ਹਾਰਿਆ। ਮਹਾਰਾਜ ਇਸ, ਇਸ ਬੰਦ ਵਿੱਚ ਦੱਸਦੇ ਨੇ ਵੀ ਜਿਹੜਾ ਗੁਰਮੁਖ ਆ, ਗੁਰਮੁਖ ਹੁੰਦਾ ਉਹ ਜਿਹੜਾ ਗੁਰੂ ਦੀ ਗੱਲ ਮੰਨਦਾ ਹੈ, ਗੁਰੂ ਦੇ ਕਹਿਣੇ ਅਨੁਸਾਰ ਜਿਹਦਾ ਜੀਵਨ ਆ, ਉਹ ਗੁਰਮੁਖ ਹੈ। ਤੇ ਮਨਮੁਖ ਆ ਜਿਹੜੇ ਆਪਣੀ ਮੱਤ ਮੁਤਾਬਕ ਜੀਂਦਾ, ਵੀ ਜਿੱਥੇ ਜੀਅ ਕਰਦਾ ਉੱਥੇ ਜਾ ਕੇ ਮੱਥਾ ਟੇਕਦਾ, ਜਿਹਦੀ ਪੂਜਾ ਕਰਨ ਨੂੰ ਜੀਅ ਕਰਦਾ ਉਹਦੀ ਪੂਜਾ ਕਰਤੀ, ਜੋ ਕੁਛ ਵੀ ਜਾਣੀ ਕਰਦਾ ਆਪਣੇ ਮਨ ਆਈ ਕਰਦਾ। ਮਨ ਆਈ ਕਰਨ ਵਾਲਾ ਮਨਮੁਖ ਹੈ ਤੇ ਗੁਰੂ ਦੇ ਕਹਿਣੇ ਅਨੁਸਾਰ ਜੀਵਨ ਬਸਰ ਕਰਨ ਵਾਲਾ ਗੁਰਮੁਖ ਹੈ। ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਮਨੁੱਖਾ ਜਨਮ ਦੀ ਬਾਜੀ ਜਿੱਤ ਜਾਂਦਾ ਹੈ ਤੇ ਮਨ ਦੇ ਪਿੱਛੇ ਤੁਰਨ ਵਾਲਾ ਹਾਰ ਜਾਂਦਾ ਹੈ। ਸ਼ਲੋਕ ਮਹੱਲਾ ਚੌਥਾ। ਹੁਣ ਸ਼ਲੋਕ ਵਿੱਚ ਦੱਸਦੇ ਨੇ ਸਤਿਗੁਰੂ, ਕਰ ਕਿਰਪਾ ਸਤਿਗੁਰ ਮੇਲਿਓ, ਮੁਖ ਗੁਰਮੁਖ ਨਾਮ ਧਿਆਏ ਸੀ। ਮਹਾਰਾਜ ਕਹਿੰਦੇ ਜਿਸ ਮਨੁੱਖ ਨੂੰ ਕਿਰਪਾ ਕਰਕੇ ਉਸ ਪ੍ਰਭੂ ਨੇ ਸਤਿਗੁਰੂ ਮਿਲਾਇਆ ਹੈ, ਉਹ ਗੁਰੂ ਦੇ ਸਨਮੁਖ ਹੋ ਕੇ ਮੂੰਹੋਂ ਨਾਮ ਸਿਮਰਦਾ ਹੈ। ਸੋ ਕਰੇ ਸੇ ਸਤਿਗੁਰ ਭਾਵਸੀ, ਗੁਰ ਪੂਰਾ ਘਰੀ ਵਸਾਏ ਸੀ। ਮਹਾਰਾਜ ਕਹਿੰਦੇ ਉਹ ਕੁਝ ਕਰਦਾ ਹੈ ਜੋ ਸਤਿਗੁਰੂ ਨੂੰ ਚੰਗਾ ਲੱਗਦਾ ਹੈ।
ਪੂਰਾ ਸਤਿਗੁਰੂ ਅੱਗੋਂ ਉਸ ਦੇ ਹਿਰਦੇ ਵਿੱਚ ਨਾਮ ਨਿਧਾਨ ਵਸਾ ਦਿੰਦਾ ਹੈ। ਪੂਰਾ ਸਤਿਗੁਰੂ ਕੌਣ ਆ? ਆਪਣਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਪਹਿਲਾਂ ਜੋਤ ਦਸ ਸਰੀਰਾਂ ਵਿੱਚ ਵਿਚਰੀ, ਹੁਣ ਆਪਣੇ ਕੋਲੇ ਸ਼ਬਦ ਰੂਪ ਵਿੱਚ ਹੈ। ਇਹ ਸਤਿਗੁਰਾਂ ਦੇ ਬਚਨ ਆਪਾਂ ਜਦੋਂ ਪੜ੍ਹਦੇ ਸੁਣਦੇ ਆ ਤੇ ਗੁਰੂ ਦੇ ਦਰਸ਼ਨ ਹੁੰਦੇ ਨੇ। ਹੁਣ ਆਪਾਂ ਚੌਥੇ ਪਾਤਸ਼ਾਹ ਦੇ ਬਾਣੀ ਵਿੱਚੋਂ ਸ਼ਬਦ ਪੜ੍ਹ ਰਹੇ ਤੇ ਚੌਥੇ ਪਾਤਸ਼ਾਹ ਦੇ ਦਰਸ਼ਨ ਹੁੰਦੇ ਨੇ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕੀ ਕਹਿ ਰਹੇ ਨੇ ਆਪਾਂ ਨੂੰ। ਜੇ ਆਪਣੀ ਸੁਰਤ ਸ਼ਬਦ ਨਾਲ ਟੱਚ ਟੱਚ ਕਰਦੀ ਆ ਤਾਂ, ਜੇ ਆਪਾਂ ਸਰੀਰ ਕਰਕੇ ਗੁਰੂਦੁਆਰੇ ਬੈਠੇ ਆ ਤੇ ਮਨ ਆਪਣਾ ਦੌੜ ਗਿਆ ਕਿਸੇ ਪਾਸੇ, ਫਿਰ ਸਮਝ ਲਓ ਸੰਗਤ ਨਹੀਂ ਹੋ ਰਹੀ। ਫਿਰ ਜਿਹੜਾ ਮਨ ਨੇ ਕੰਮ ਕਰਨਾ ਉਹ ਸਰੀਰ ਤੋਂ ਕਰਾ ਰਹੇ ਆ, ਜਿਹੜਾ ਸਰੀਰ ਨੇ ਕੰਮ ਕਰਨਾ ਉਹ ਮਨ ਤੋਂ ਕਰਾ ਰਹੇ ਆ, ਉਹ ਦੋਨੇ ਹੀ ਰਹਿ ਜਾਂਦੇ ਆ। ਨਾ ਤਾਂ ਉੱਧਰਲਾ ਮਨ ਕੰਮ ਕਰ ਸਕਦਾ ਸਰੀਰ ਵਾਲਾ ਤੇ ਨਾ ਮਨ ਵਾਲਾ ਕੰਮ ਸਰੀਰ ਕਰ ਸਕਦਾ। ਕਿਉਂਕਿ ਹੁਣ ਜੇ ਸਰੀਰ ਦਾ ਢਾਂਚਾ ਇੱਥੇ ਗੁਰੂ ਦੀ ਦੁਆਰੇ ਵਿੱਚ ਬੈਠਾ, ਚੌਂਕੜਾ ਲਾਈ ਬੈਠਾ, ਗੁਰੂ ਦੇ ਸਨਮੁਖ ਹੋਇਆ, ਤੇ ਸੰਗਤ ਮਨ ਨੇ ਕਰਨੀ ਆ, ਮਨ ਇੱਥੋਂ ਉਡਾਰੀ ਮਾਰ ਗਿਆ, ਚਲਿਆ ਗਿਆ ਆਪਦੇ ਕਾਰੋ ਵਿਹਾਰਾਂ 'ਚ ਪਹੁੰਚ ਗਿਆ ਜਿੱਥੇ ਜਾਣਾ ਸੀ ਉਹਨੇ। ਦਸਾਂ ਦਿਸ਼ਾਵਾਂ ਵਿੱਚ ਉਡਾਰੀਆਂ ਮਾਰਦਾ ਫਿਰਦਾ ਮਨ। ਜੇ ਆਪਾਂ ਜਿੱਥੇ ਸਰੀਰ ਆ ਉੱਥੇ ਮਨ ਨੂੰ ਕੰਟਰੋਲ ਕਰਕੇ ਰੱਖੀਏ, ਇਹਨੂੰ ਘੇਰ ਕੇ ਰੱਖੀਏ ਵੀ ਸੁਣ ਗੱਲ ਗੁਰੂ ਦੀ, ਪਿਆਰ ਦੇ ਚਾਬਕ ਮਾਰ ਕੇ ਇਹਨੂੰ ਗੁਰੂ ਦੀ ਗੱਲ ਸੁਣਨ ਵਾਸਤੇ ਰੋਕੀਏ। ਉਹ ਪਿਆਰ ਦੇ ਚਾਬਕ ਹੀ ਮਾਰਨੇ ਹੁੰਦੇ, ਘੂਰਨਾ ਹੁੰਦਾ ਜਿਹਨੂੰ ਆਪਾਂ ਘੂਰਨਾ ਕਹਿ ਦਿੰਦੇ ਹਾਂ, ਡਾਂਟਣਾ ਕਹਿ ਲਓ ਵੀ ਡਾਂਟੋ ਇਹਨੂੰ, ਪਿਆਰ ਦੀਆਂ ਛਮਕਾਂ ਮਾਰ ਗੁਰੂ ਦੇ ਦੁਆਰੇ ਲਿਆ ਇਹਨੂੰ ਰੋਕ ਘੇਰ ਕੇ। ਜਦੋਂ ਗੁਰੂ ਦੇ ਦੁਆਰੇ ਘੇਰ ਕੇ ਮਨ ਨੂੰ ਲਿਆਂਦਾ ਨਾ ਤੇ ਮਨ ਨੇ ਸੁਣਨੀ ਸ਼ੁਰੂ ਕਰਤੀ ਗੱਲ, ਤੇ ਜੀਵਨ ਚੇਂਜ ਹੋ ਜਾਣਾ। ਫਿਰ ਮਨੁੱਖਾ ਜਨਮ ਲੇਖੇ ਵਿੱਚ ਲੱਗੇਗਾ ਜੀ। ਇਹ ਗੁਰਬਾਣੀ ਗਰੰਟੀ ਲੈਂਦੀ ਆ ਗੁਰੂ ਸਾਹਿਬ ਦੀ ਬਾਣੀ। ਨਾਨਕ ਜਿੱਥੇ ਨਾਂ ਆ ਜਾਂਦਾ ਨਾ, ਗੁਰੂ ਸਾਹਿਬ ਨੇ ਆਪਣੇ ਨਾਂ ਲਿਖ ਕੇ ਸਾਈਨ ਕਰਤੇ ਵੀ ਹਾਂ ਗਰੰਟੀ ਆ। ਜਿਹੜੇ ਕਾਗਜ਼ 'ਤੇ ਸਾਈਨ ਹੋ ਜਾਣ ਨਾ, ਉਹ ਪੱਕਾ ਹੋ ਜਾਂਦਾ ਨਾ, ਪੱਕੀ ਗੱਲ ਆ। ਮਹਾਰਾਜ ਕਹਿੰਦੇ ਵੀ ਤੁਹਾਡਾ ਭਲਾ ਹੋਏਗਾ ਭਾਈ, ਪਰ ਮਨ ਨੂੰ ਘੇਰ ਕੇ ਗੁਰੂ ਦੇ ਚਰਨਾਂ ਨਾਲ ਜੋੜ ਇਹਨੂੰ। ਰੁਕਦਾ ਨਹੀਂ ਹੈ ਮਨ, ਦੌੜਦਾ ਹੈ, ਪਰ ਮਨ ਨੂੰ ਘੇਰ ਕੇ ਗੁਰੂ ਦੇ ਚਰਨੀ ਲਾ। ਮਹਾਰਾਜ ਕਹਿੰਦੇ ਸੋ ਕਰੇ ਜੇ ਸਤਿਗੁਰ ਭਾਵਸੀ, ਗੁਰ ਪੂਰਾ ਘਰੀ ਵਸਾਏ ਸੀ। ਮਹਾਰਾਜ ਕਹਿੰਦੇ ਤੇ ਉਹ ਕੁਝ ਕਰਦਾ ਹੈ, ਉਹ ਕੁਝ ਕਰਦਾ ਹੈ ਜੋ ਸਤਿਗੁਰੂ ਨੂੰ ਚੰਗਾ ਲੱਗਦਾ ਹੈ। ਪੂਰਾ ਸਤਿਗੁਰੂ ਅੱਗੋਂ ਉਸ ਦੇ ਹਿਰਦੇ ਵਿੱਚ ਨਾਮ ਨਿਧਾਨ ਵਸਾ ਦਿੰਦਾ ਹੈ। ਗੁਰੂ ਦੇ ਗਿਆਨ ਦੀ ਨੱਥ ਪਾਈਏ ਮਨ ਨੂੰ, ਗੁਰੂ ਦੇ ਕਹਿਣੇ ਅਨੁਸਾਰ ਤੋਰੀਏ। ਅੱਗੇ ਮਹਾਰਾਜ ਕਹਿੰਦੇ ਨੇ ਜਿਨ ਅੰਦਰ ਨਾਮ ਨਿਧਾਨ ਹੈ, ਤਿਨ ਕਾ ਭਉ ਸਭ ਗਵਾਏ ਸੀ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਦਾ ਖਜ਼ਾਨਾ ਵਸ ਪੈਂਦਾ ਹੈ, ਸਤਿਗੁਰੂ ਉਹਨਾਂ ਦਾ ਸਾਰਾ ਡਰ ਦੂਰ ਕਰ ਦਿੰਦਾ ਹੈ, ਸਾਰਾ ਡਰ।
ਮੌਤ ਦਾ ਡਰ ਵੀ ਨਹੀਂ ਰਹਿੰਦਾ ਉਹਨੂੰ। ਕਿਉਂ ਫਿਰ ਚਿੰਤਾ ਤਾਂ ਕੀ ਕੀਚੀਐ ਜੇ ਅਨਹੋਣੀ ਹੋਏ। ਫਿਰ ਸਮਝ ਆ ਜਾਂਦੀ ਹੈ ਸਾਨੂੰ ਗੁਰੂ ਤੋਂ ਵੀ ਜੋ ਹੋਣਾ ਕੁਦਰਤ ਦੇ ਨਿਯਮ ਮੁਤਾਬਕ, ਮਰਨਾ ਜੰਮਣਾ ਹੁਕਮ ਹੈ, ਭਾਣੇ ਆਵੇ ਜਾਏ। ਫਿਰ ਇਨਸਾਨ ਨੂੰ ਸਮਝ ਆ ਜਾਂਦੀ ਹੈ, ਫਿਰ ਚਿੰਤਾ ਦੂਰ ਹੋ ਜਾਂਦੀ ਹੈ ਉਹਦੀ, ਫਿਰ ਕਿਸੇ ਵੀ ਕਿਸਮ ਦਾ ਉਹਨੂੰ ਡਰ ਨਹੀਂ ਰਹਿੰਦਾ। ਆਏ ਦੀ ਖੁਸ਼ੀ ਨਹੀਂ, ਗਏ ਦੀ ਗਮੀ ਨਹੀਂ। ਫਿਰ ਉਹ ਜਦੋਂ ਬੱਚੇ ਦਾ ਕਿਸੇ ਦਾ ਜਨਮ ਹੁੰਦਾ ਖੁਸ਼ੀ ਮਿਲਦੀ ਹੈ, ਕੋਈ ਦੋਹਤਾ ਪੋਤਾ ਹੋਇਆ ਘਰ ਵਿੱਚ, ਤਾਂ ਉਹਦੇ ਫਿਰ ਜਨਮ ਦੇ ਵਿੱਚ ਲਾ ਕੇ ਡੀਜੇ ਤੇ ਸ਼ਰਾਬਾਂ ਦੇ ਦੌਰ ਚਲਾ ਕੇ ਭੂਤ ਭੰਗੜੇ ਨਹੀਂ ਪਾਉਂਦਾ ਮਨੁੱਖ। ਉਹਦੇ ਸ਼ੁਕਰਾਨੇ ਵਿੱਚ ਆ, ਵਾਹਿਗੁਰੂ ਸ਼ੁਕਰ ਆ ਤੇਰਾ, ਤੂੰ ਇਹ ਦਾਤ ਦਿੱਤੀ ਆ, ਖੁਸ਼ੀ ਦਿੱਤੀ ਆ। ਜੇ ਕੋਈ ਜੀ ਚੜ੍ਹਾਈ ਕਰ ਜੇ ਪਰਿਵਾਰ ਵਿੱਚੋਂ, ਤਾਂ ਉੱਥੇ ਚਲੋ ਬਰਾਗ ਦੇ ਹੰਝੂ ਤਾਂ ਹੁੰਦੇ ਆ, ਪਰ ਉਹ ਮਨ ਨਹੀਂ ਦੁਖੀ ਕਰਦਾ, ਹੁੰਦਾ ਨਹੀਂ ਉਹਦਾ ਮਨ ਦੁਖੀ, ਕਿਉਂਕਿ ਉਹਨੂੰ ਸਮਝ ਆ ਜਾਂਦੀ ਵੀ ਇਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਆਪਾਂ ਇਤਿਹਾਸ ਸੁਣਦੇ ਹਾਂ ਵੀ ਉਹਨਾਂ ਨੇ ਹੰਝ ਨਹੀਂ ਕੇਰੀ, ਸਭ ਕੁਛ ਮਨੁੱਖਤਾ ਤੋਂ ਧਰਮ ਦੇ ਲੇਖੇ ਲਾਤਾ। ਐਂ ਕਹਿੰਦੇ ਆ, ਕੁਝ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਲੁਕੋ ਕੇ ਨਹੀਂ ਰੱਖਿਆ, ਇੱਕ ਚੀਜ਼ ਲੁਕੋ ਕੇ ਰੱਖ ਲਈ। ਇਹ ਤਾਂ ਕਿ ਸਮਝਣ ਵਾਸਤੇ ਗੱਲ ਆ, ਬਾਕੀ ਤਾਂ ਉਹ ਤਾਂ ਨਾਮ ਦਾ ਰੂਪ ਹੈ ਤੇ ਸਾਨੂੰ ਸਿਖਾਉਣਾ ਸੀ ਵੀ ਭਾਈ ਇਹ ਕੁਦਰਤ ਦਾ ਨਿਯਮ ਆ, ਇਹ ਹੋਣਾ ਸੀ, ਤੇ ਮਨ ਵਿੱਚ ਗੁੱਸਾ ਨਹੀਂ ਹੰਢਾਉਣਾ। ਬਰਾਗ ਵਿੱਚ ਹੰਝੂ ਆ ਜਾਂਦੇ ਨੇ, ਪਰ ਦਸ਼ਮੇਸ਼ ਪਿਤਾ ਨੇ ਹੰਝੂ ਵੀ ਲੁਕੋ ਲਏ। ਜਿਹੜੀ ਆਪਾਂ ਗੱਲ ਕਰੀ ਆ ਵੀ ਦਸ਼ਮੇਸ਼ ਪਿਤਾ ਜੀ ਇੱਕ ਚੀਜ਼ ਲੁਕੋ ਕੇ ਲੈ ਗਏ ਸਿੱਖ ਸੰਗਤਾਂ ਤੋਂ, ਸੰਸਾਰ ਤੋਂ, ਕਿਹੜੀ? ਹੰਝੂ ਲੁਕੋ ਕੇ ਰਹਿ ਗਏ। ਗੁਰੂ ਸਾਹਿਬ ਨੇ ਹੰਝੂ ਨਹੀਂ ਕੇਰਿਆ, ਕਿਉਂਕਿ ਉਹ ਰੱਬ ਦੇ ਪਿਆਰੇ ਨੇ ਦਸ਼ਮੇਸ਼ ਪਿਤਾ ਜੀ। ਉਹਨਾਂ ਨੂੰ ਪਤਾ ਸੀ ਵੀ ਇਹ ਕੁਦਰਤ ਦਾ ਨਿਯਮ ਆ, ਬਿਧ ਬਣਨੀ ਸੀ, ਇਹ ਕੁਛ ਹੋਣਾ ਸੀ, ਤੇ ਉਹਨਾਂ ਨੇ ਸਿਰ ਮੱਥੇ ਮੰਨਿਆ। ਇਸੇ ਤਰ੍ਹਾਂ ਹੀ ਗੁਰੂ ਦਾ ਪਿਆਰਾ ਜਿਹੜਾ, ਫਿਰ ਆਪਾਂ ਇਤਿਹਾਸ ਲਈ ਨਿਗਾਹ ਮਾਰ ਲਓ, ਸ਼ਹੀਦ ਸਿੰਘ ਸਿੰਘਣੀਆਂ ਮੀਰ ਮਨੂ ਦੀ ਜੇਲ੍ਹ ਵਿੱਚ ਸਿੰਘਣੀਆਂ ਨੇ ਵੀ ਆਪਣੇ ਦੋ ਦੋ ਮਹੀਨੇ ਦੇ, ਦੋ ਦੋ ਦਿਨ ਦੇ, ਪੰਜ ਪੰਜ ਦਿਨ ਦੇ ਬੱਚੇ ਟੁਕੜੇ ਕਰਵਾ ਕੇ ਆਪਦੇ ਗਲਾਂ ਵਿੱਚ ਹਾਰ ਵੀ ਪਵਾ ਲਏ ਤੇ ਝੋਲੀਆਂ ਵਿੱਚ ਵੀ ਪਵਾ ਲਏ ਟੁਕੜੇ, ਕਿਉਂਕਿ ਉਹਨਾਂ ਨੇ ਪਰਮਾਤਮਾ ਦਾ ਨਾਮ ਤੇ ਗੁਰੂ ਦੇ ਸਨਮੁਖ ਰਹਿ ਕੇ ਆਪਣਾ ਜੀਵਨ ਬਸਰ ਕੀਤਾ, ਤਾਂ ਨਹੀਂ ਉਹਨਾਂ ਨੇ ਗਿਲਾ ਕੀਤਾ। ਇਹ ਆਪਾਂ ਵੀ ਇਸ ਤੋਂ ਸਿੱਖਿਆ ਲੈਣੀ ਆ ਭਾਈ, ਬਈ ਆਉਣਾ ਜਾਣਾ ਹੁਕਮ ਹੈ ਪ੍ਰਭੂ ਪਰਮਾਤਮਾ ਦਾ, ਨਾਮ ਨਾਲ ਜੁੜੇ ਰਹੀਏ ਤੇ ਸਦਾ ਥਿਰ ਚੜ੍ਹਦੀ ਕਲਾ ਵਿੱਚ। ਆਏ ਜੀਵ ਤੇ ਵੀ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਦਾ, ਖੁਸ਼ੀਆਂ ਆਉਣ ਤੇ ਵੀ ਤੇ ਕੋਈ ਖੁਸ਼ੀ ਜਾਣ ਤੇ ਵੀ ਸ਼ੁਕਰਾਨਾ। ਇਹ ਜੀਵਨ ਆ ਗੁਰਮੁਖ ਪਿਆਰਿਆਂ ਦਾ, ਇਤਿਹਾਸ ਤੋਂ ਆਪਾਂ ਜਾਣੂ ਆ ਸਾਰੇ।
ਠੀਕ ਹੈ ਜੀ। ਅੱਗੇ ਮਹਾਰਾਜ ਦੱਸਦੇ ਨੇ, ਜਿਨ ਅੰਦਰ ਨਾਮ ਨਿਧਾਨ ਹੈ ਤਿਨ ਕਾ ਭਉ ਸਭ ਗਵਾਏ ਸੀ। ਉਹ ਅਕਾਲ ਪੁਰਖ ਵਾਹਿਗੁਰੂ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਦਾ ਖਜ਼ਾਨਾ ਵਸ ਪੈਂਦਾ ਹੈ, ਸਤਿਗੁਰੂ ਉਹਨਾਂ ਦਾ ਸਾਰਾ ਡਰ ਦੂਰ ਕਰ ਦਿੰਦਾ ਹੈ, ਸਭ ਡਰ ਦੂਰ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਜਿਨ ਰੱਖਣ ਕੋ ਹਰ ਆਪ ਹੋਏ, ਜਿਨ ਰੱਖਣ ਕੋ ਗੁਰ ਹਰ ਆਪ ਹੋਏ, ਹੋਰ ਕੇਤੀ ਝੱਖ ਝੱਖ ਜਾਏ ਸੀ। ਮਹਾਰਾਜ ਕਹਿੰਦੇ ਜਿਨ੍ਹਾਂ ਦੀ ਰੱਖਿਆ ਕਰਨ ਵਾਲਾ ਜਾਂ ਕਰਨ ਲਈ ਪ੍ਰਭੂ ਆਪ ਤਿਆਰ ਹੋਵੇ, ਹੋਰ ਕਿਤਨੀ ਹੀ ਦੁਨੀਆ ਖੱਪ ਖੱਪ ਮਰੇ ਪਰ ਉਹਨਾਂ ਦਾ ਕੁਝ ਵਿਗਾੜ ਨਹੀਂ ਸਕਦੀ। ਸ਼ਹੀਦ ਸਿੰਘ ਸਿੰਘਣੀਆਂ ਦਾ ਕੁਝ ਨਹੀਂ ਵਿਗਾੜ ਸਕਿਆ ਔਰੰਗਜ਼ੇਬ, ਜ਼ਕਰੀਆ ਖਾਨ, ਜਿੰਨੇ ਵੀ ਆਏ ਨੇ। ਗੁਰੂ ਨਾਨਕ ਸਾਹਿਬ ਤੋਂ ਲਾ ਕੇ ਈਰਖਾ ਚੱਲਦੀ ਸੀ ਨਾ, ਫਿਰ ਪੰਜਵੇਂ ਸਰੂਪ ਵਿੱਚ ਜਾ ਕੇ ਤੱਤੀਆਂ ਤਵੀਆਂ ਤੇ ਵੀ ਬਿਠਾਤਾ ਸਤਿਗੁਰਾਂ ਨੂੰ, ਫਿਰ ਉਦੋਂ ਅੱਗੇ ਸ਼ਹੀਦੀਆਂ ਦਸ਼ਮੇਸ਼ ਪਿਤਾ ਵੇਲੇ ਤਾਂ ਸਿਰਾ ਹੀ ਹੋ ਗਿਆ ਨਾ। ਫਿਰ ਮਹਾਰਾਜ ਨੇ ਇੱਥੇ ਸਮਝਾਉਣਾ ਕੀਤਾ ਵੀ ਜਿਨ ਰੱਖਣ ਕੋ ਹਰ ਆਪ ਹੋਏ, ਹੋਰ ਕੇਤੀ ਝੱਕ ਝੱਕ ਝੱਖ ਝੱਖ ਜਾਏ ਸੀ। ਵੀ ਜਿੰਨੇ ਮਰਜ਼ੀ ਕੋਈ ਜ਼ੁਲਮ ਕਰ ਲਵੇ, ਜਿੰਨਾ ਕੁਛ ਮਰਜ਼ੀ ਕਰ ਲਵੇ, ਗੁਰੂ ਦਾ ਕੁਛ ਨਹੀਂ ਵਿਗਾੜ ਸਕਦਾ ਕੋਈ। ਆ ਹੁਣ ਵੀ ਸਤਿਗੁਰਾਂ ਦੀ ਬੇਅਦਬੀ ਕਰਦੇ ਨੇ ਲੋਕ, ਆਉਂਦੀਆਂ ਨਾ ਖਬਰਾਂ ਸੁਣ ਲੈਂਦੇ ਆਪਾਂ ਵੀ ਗੁਰੂ ਸਾਹਿਬ ਦੇ ਅੰਗ ਰੂੜੀਆਂ ਤੇ ਖਿਲਾਰ ਤੇ ਇੱਧਰ ਕਰਤਾ ਉਹ ਕਰਤਾ। ਗੁਰੂ ਦਾ ਸ਼ਬਦ ਗੁਰੂ ਦਾ ਤਾਂ ਕੁਛ ਨਹੀਂ ਵਿਗੜਨਾ, ਪਰ ਨਰਕਾਂ ਦਾ ਅਧਿਕਾਰੀ ਤਾਂ ਉਹੀ ਹੋਏਗਾ ਨਾ ਜਿਹੜਾ ਪਾਪ ਕਰੇਗਾ। ਇਹ ਪਾਪ ਹੈ। ਪਾਪ ਕੀ ਆ? ਮਾੜੀ ਬਿਰਤੀ, ਮਾੜੀ ਸੋਚ, ਮਾੜੇ ਖਿਆਲ, ਇਹ ਪਾਪ ਹੈ। ਅੱਗੇ ਮਹਾਰਾਜ ਦੱਸਦੇ ਨੇ, ਜਨ ਨਾਨਕ ਨਾਮ ਧਿਆਏ ਤੂੰ, ਹਰ ਹਲਤ ਪਲਤ ਛੁਡਾਏ ਸੀ। ਛੁਡਾਏ ਸੀ, ਛਿੱਛੇ ਨੂੰ ਹੋੜਾ ਜੀ। ਮਹਾਰਾਜ ਕਹਿੰਦੇ ਜਿਸ ਵਾਸਤੇ ਹੇ ਨਾਨਕ ਤੂੰ ਨਾਮ ਜਪ, ਹੇ ਨਾਨਕ ਤੂੰ ਨਾਮ ਜਪ, ਪ੍ਰਭੂ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਹਰੇਕ ਕਿਸਮ ਦੇ ਡਰ ਤੋਂ ਬਚਾ ਲਏਗਾ। ਸ਼ਲੋਕ ਮਹੱਲਾ ਚੌਥਾ, ਮਹੱਲਾ ਚੌਥਾ। ਮਹਾਰਾਜ ਕਹਿੰਦੇ ਗੁਰ ਸਿੱਖਾਂ ਕੇ ਮਨ ਭਾਵਦੀ, ਗੁਰ ਸਤਿਗੁਰ ਕੀ ਵਡਿਆਈ, ਹਰ ਰਾਖੋ ਪੈਜ ਸਤਿਗੁਰੂ ਕੀ, ਨਿਤ ਚੜੇ ਸਵਾਈ। ਮਹਾਰਾਜ ਕਹਿੰਦੇ ਗੁਰ ਸਿੱਖਾਂ ਦੇ ਮਨ ਵਿੱਚ ਆਪਣੇ ਸਤਿਗੁਰੂ ਦੀ ਵਡਿਆਈ ਪਿਆਰੀ ਲੱਗਦੀ ਹੈ, ਜਿਹੜਾ ਭੈਣ ਭਰਾ ਵਡਿਆਈ ਕਰਦਾ ਤੇ ਸੁਣਦਾ, ਕਿਉਂਕਿ ਗੁਰੂ ਦੀ ਵਡਿਆਈ ਸੁਣਨ ਦਾ ਚਾਅ ਆ ਜਿਨ੍ਹਾਂ ਨੂੰ, ਉਹ ਮੈਂ ਇਹ ਸਮਝ ਲੂੰਗਾ ਵੀ ਕੁਝ ਕਿਣਕਾ ਸਿੱਖੀ ਦਾ ਹੈਗਾ ਅੰਦਰ ਉਹਦੇ। ਇਹ ਮੈਂ ਕਹਿ ਦਿੰਦਾ ਆਪਦੇ ਕੋਲੋਂ ਵੀ ਸਿੱਖੀ ਦਾ ਕਿਣਕਾ ਹੈਗਾ ਅੰਦਰ, ਜੇ ਕਿਸੇ ਨੂੰ ਗੁਰੂ ਦੀ ਵਡਿਆਈ ਚੰਗੀ ਲੱਗਦੀ ਹੈ ਤਾਂ। ਜੇ ਗੁਰੂ ਦੀ ਵਡਿਆਈ ਤੇ ਕਿੰਤੂ ਪਰੰਤੂ ਹੈ, ਫਿਰ ਉਹ ਮਨਮੁਖ ਆ, ਈਰਖਾ ਦਾ ਭਰਿਆ ਹੋਇਆ। ਭੈਣ ਆ ਚਾਹੇ ਭਾਈ ਆ, ਕਈ ਈਰਖਾ ਕਰਦੇ ਆ ਨਾ ਵੀ ਇਹ ਐਂ ਕਿਵੇਂ ਕਹਿੰਦਾ ਲੈ ਤੁਸੀਂ ਵੱਡੇ ਗਿਆਨੀ ਜੰਮ ਪਏ। ਨਹੀਂ ਭਾਈ, ਗਿਆਨੀ ਤਾਂ ਆਪਣੇ ਸਤਿਗੁਰੂ ਨੇ, ਆਪਾਂ ਤਾਂ ਸਤਿਗੁਰੂ ਦੀ ਗੱਲ ਸੁਣਾਉਣੀ ਆ। ਸਤਿਗੁਰੂ ਦੀ ਗੱਲ ਤੇ ਕਈ ਈਰਖਾ ਕਰਦੇ ਨੇ ਵੀ ਆਹ ਨਵੀਂ ਜਿਹੀ ਗੱਲ ਹੀ ਦੱਸੀ ਜਾਂਦੇ ਆ, ਅੱਗੇ ਤਾਂ ਕਿਸੇ ਨੇ ਦੱਸੀ ਨਹੀਂ, ਸੁਣੀ ਨਹੀਂ ਕਿਤੇ ਆਪਾਂ ਤਾਂ। ਕਿਉਂਕਿ ਜਦੋਂ ਗੁਰਬਾਣੀ ਸੁਣਾਂਗੇ ਭਾਈ ਉਦੋਂ ਸਮਝ ਆਉਣੀ ਆ ਆਪਾਂ ਨੂੰ। ਜਦੋਂ ਗੁਰਬਾਣੀ ਸੁਣਨ ਲੱਗੇ ਫਿਰ ਗਿਆਨ ਪੱਲੇ ਆ ਜਾਣਾ, ਫਿਰ ਸਾਨੂੰ ਗੁਰੂ ਦੀ ਵਡਿਆਈ ਚੰਗੀ ਲੱਗੇਗੀ। ਜਿੰਨਾ ਚਿਰ ਆਪਾਂ ਗੁਰਬਾਣੀ ਦੀ ਸ਼ਬਦ ਵਿਚਾਰ ਨਹੀਂ ਸੁਣਦੇ, ਓਨਾ ਚਿਰ ਸਾਨੂੰ ਸਮਝ ਨਹੀਂ ਆਉਂਦੀ। ਕਿਉਂ ਨਰੋ ਨਰੋਲ ਕੀਰਤਨ ਆ ਜਿਹੜਾ ਆਪਾਂ ਕੀਰਤਨ ਹੋਈ ਜਾਂਦਾ ਆਪਾਂ ਸੁਣ ਲੈਂਦੇ ਹਾਂ ਤੇ ਚਲੋ, ਜਦੋਂ ਇਹਦੇ ਭਾਵ ਅਰਥ ਨੂੰ ਸਮਝਦੇ ਹਾਂ ਉਦੋਂ ਫਿਰ ਮਨਮੁਖਾਂ ਦੇ ਦਿਲ 'ਤੇ ਸੱਟ ਲੱਗਦੀ ਹੈ ਤੇ ਗੁਰਮੁਖਾਂ ਨੂੰ ਗੱਲ ਪਿਆਰੀ ਲੱਗਦੀ ਹੈ ਗੁਰੂ ਦੀ ਵੀ ਹਾਂ ਗੁਰੂ ਸਾਹਿਬ ਸੱਚ ਕਹਿੰਦੇ ਨੇ। ਮੇਰਾ ਜੀਵਨ ਵੀ ਇਸੇ ਤਰ੍ਹਾਂ ਹੀ ਬਦਲਿਆ। ਮੈਂ ਵੀ ਬਹੁਤ ਵੱਡਾ ਕਰਮਕਾਂਡੀ ਸੀ, ਝੂਠੀਆਂ ਮੰਨਤਾਂ ਮੰਨਤਾਵਾਂ ਕਰ ਲਈਆਂ, ਉਹ ਕਰ ਲਈਆਂ, ਨਿਆਜ਼ਾਂ ਚੜ੍ਹਾਤੀਆਂ, ਬੱਕਰੇ ਚੜ੍ਹਾਤੇ, ਰੋਟ ਚੜ੍ਹਾਤੇ, ਬੜਾ ਕੁਛ ਕਰਦੇ ਸੀ, ਕਿਉਂਕਿ ਜਿੱਧਰ ਨੂੰ ਮਾਂ ਪਿਓ ਨੇ ਤੋਰਿਆ ਉੱਧਰ ਨੂੰ ਤੁਰੇ ਗਏ। ਪਰ ਜਦੋਂ ਗੁਰਬਾਣੀ ਦੀ ਕਥਾ ਸੁਣਨੀ ਸ਼ੁਰੂ ਕਰੀ, ਜਦੋਂ ਕਥਾ ਸੁਣੀ, ਸ਼ਬਦ ਵਿਚਾਰ ਸੁਣਨਾ ਸ਼ੁਰੂ ਕੀਤਾ, ਉਦੋਂ ਜੀਵਨ ਚੇਂਜ ਹੋਇਆ। ਫਿਰ ਸਾਰਾ ਪਖੰਡ ਦੂਰ ਹੋ ਗਿਆ, ਘਰ ਵਿੱਚੋਂ ਪਖੰਡ ਸਭ ਨਿਕਲ ਗਿਆ। ਫਿਰ ਨਾ ਕੋਈ ਵਹਿਮ, ਨਾ ਕੋਈ ਭਰਮ, ਨਾ ਕੋਈ ਮੰਨਤਾ, ਨਾ ਕੋਈ ਮੰਨਤਾਵਾਂ, ਨਾ ਕਿਸੇ ਦਾ ਕਿਸੇ ਦਿਨ ਵਾਰ ਦਾ ਕੋਈ ਵਹਿਮ ਭਰਮ, ਕੁਛ ਨਹੀਂ। ਬਸ ਅਕਾਲ ਪੁਰਖ ਵਾਹਿਗੁਰੂ ਨੇ ਦਿਨ ਤੇ ਰਾਤ ਬਣਾਈ ਆ, ਗੁਰੂ ਦੇ ਹੁਕਮ ਅਨੁਸਾਰ ਆਪਣਾ ਕਾਰੋਬਾਰ ਕਰੀ ਜਾਂਦੇ ਆ ਜਿੱਧਰ ਨੂੰ ਲਾਇਆ ਸਤਿਗੁਰਾਂ ਨੇ। ਕਿਰਪਾ ਕਰਤੀ, ਭਰੋਸਾ ਕਰ ਲਿਆ ਗੁਰੂ ਤੇ, ਗੁਰੂ ਦੇ ਬਚਨਾਂ ਤੇ ਭਰੋਸਾ ਕਰ ਲਿਆ ਤੇ ਮਹਾਰਾਜ ਨੇ ਕਰਮ ਕਾਂਡ ਛਡਾ ਤੇ। ਆ ਮੈਨੂੰ ਹੈੱਡਲਾਈਨ ਨਹੀਂ ਸੀ ਪੜ੍ਹਨੀ ਆਉਂਦੀ ਅਖਬਾਰ ਦੀ, ਮੈਂ ਬਹੁਤ ਵਾਰੀ ਦੱਸਿਆ, ਸਤਿਗੁਰਾਂ ਨੇ ਬਾਣੀ ਪੜ੍ਹਨ ਲਾ ਲਿਆ। ਇਹ ਆ ਕਿਰਪਾ। ਬਾਕੀ ਜੋ ਪਦਾਰਥ ਦੇ ਰਿਹਾ ਮਹਾਰਾਜ, ਸੁੱਖ ਸਹੂਲਤਾਂ ਦੁਨਿਆਵੀ, ਇਹ ਵੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੀ ਹੈ। ਜੇ ਕੋਈ ਕਹੇ ਮੈਂ ਆਪਦੇ ਬਲਬੂਤੇ ਤੇ ਕਰ ਲਿਆ, ਇਹ ਨਾ, ਆਪਦੇ ਬਲਬੂਤੇ ਤੇ ਕੀ ਕਰ ਲੂ ਮਨੁੱਖ? ਜੇ ਸਾਹ ਦੇਊ ਤਾਂ ਉਹ ਤਾਂ ਹੀ ਚੱਲੂ ਨਾ ਸਰੀਰ, ਜੇ ਆਕਸੀਜਨ ਹੀ ਰੋਕ ਦਵੇ ਤੇਰੀ, ਫੇਰ ਤੂੰ ਕੀ ਕਰੇਂਗਾ? ਮਨੁੱਖ ਆਪਣਾ ਆਪ ਤਿਆਗ, ਮੈਂ ਮੈਂ ਜੀ ਛੱਡ ਦੇ, ਗੁਰੂ ਦੇ ਕਹੇ ਅਨੁਸਾਰ ਜੀਵਨ ਕਰ ਲੈ। ਪ੍ਰਭੂ ਪਰਮਾਤਮਾ ਨੂੰ ਸਦਾ ਯਾਦ ਰੱਖ, ਜਿਹੜਾ ਤੈਨੂੰ ਸਦ ਸੁਣਦਾ ਸਦ ਵੇਖਦਾ। ਹਰ ਵਕਤ ਤੇਰੀ ਪਿਕਚਰ ਬਣ ਰਹੀ ਆ, ਚੰਗੇ ਦੀ ਮਾੜੇ ਦੀ, ਸਾਰੀ ਤੇਰੀ ਪਿਕਚਰ ਬਣੀ ਜਾ ਰਹੀ ਆ। ਉਹ ਫਿਰ ਤੇਰਾ ਲੇਖਾ ਹੋਣਾ ਹੈ, ਲੇਖਾ ਜਾਨ ਨੇ ਦੇਣਾ ਭਾਈ।
ਇਹ ਨਹੀਂ ਹੈ ਵੀ ਲੇਖਾ ਨਹੀਂ ਹੋਏਗਾ, ਹੋਏਗਾ ਲੇਖਾ ਜ਼ਰੂਰ ਹੋਏਗਾ। ਪਰ ਉਹ ਲੇਖਾ ਹੁੰਦਾ ਕੋਈ ਵੇਖਦਾ ਨਹੀਂ, ਤੇ ਕਈ ਵਾਰੀ ਵੇਖ ਵੀ ਲੈਂਦੇ ਹਾਂ ਆਪਾਂ, ਦੁਨਿਆਵੀ ਇੱਥੇ ਸਾਹਮਣੇ ਵੀ ਆ ਜਾਂਦਾ ਲੇਖਾ ਜੋਖਾ। ਆਪਾਂ ਕਹਿ ਵੀ ਦਿੰਦੇ ਹਾਂ ਵੀ ਜੈਸੀ ਕਰਨੀ ਵੈਸੀ ਭਰਨੀ। ਦੇਖਿਆ ਹੀ ਆਪਾਂ, ਕਈ ਕਈ ਸਾਲ ਮੰਜੇ 'ਤੇ ਚੂਕਦੇ ਆ, ਗਲ ਜਾਂਦੇ ਆ, ਪਰ ਉਹ ਆਪਣੇ ਮੂੰਹੋਂ ਦੱਸਦੇ ਆ ਵੀ ਹਾਂ ਮੈਂ ਬੰਦੇ ਨੂੰ ਬੰਦਾ ਨਹੀਂ ਸੀ ਸਮਝਦਾ। ਹਰੇਕ ਕੰਮ ਵਿੱਚ ਹੇਰ ਫੇਰ, ਕਿਸੇ ਨੂੰ ਨਹੀਂ ਬਖਸ਼ਣਾ। ਤੇ ਫਿਰ ਉਹ ਚੀਕਦੇ ਸੀ, ਆਪ ਦੱਸਦੇ ਸੀ, ਖੁਦ ਦੱਸਿਆ ਮੈਨੂੰ, ਖੁਦ ਮੈਂ ਆਪਣਾ ਮੇਰਾ ਬਾਪ ਦਾ ਪ੍ਰੈਕਟੀਕਲ ਆ, ਖੁਦ ਬੰਦਾ ਦੱਸਦਾ ਸੀ ਵੀ ਮੈਂ ਯਾਰ ਬੰਦੇ ਨੂੰ ਬੰਦਾ ਨਹੀਂ ਸੀ ਸਮਝਦਾ, ਤਾਂ ਮੇਰੇ ਨਾਲ ਇਹ ਹੋਇਆ। ਦੋ ਦੋ ਤਿੰਨ ਤਿੰਨ ਸਾਲ ਗਲ ਕੇ ਸੜ ਕੇ ਮਰੇ। ਇੱਥੇ ਸਾਹਮਣੇ ਆ ਜਾਂਦਾ, ਜੈਸੀ ਕਰਨੀ ਵੈਸੀ ਭਰਨੀ, ਜੈਸਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਗੁਰਬਾਣੀ ਦਾ ਫੈਸਲਾ ਇਹ ਵੀ ਜਿਹੋ ਜਿਹਾ ਬੀਜੇਗਾ ਉਹੋ ਜਿਹਾ ਹੀ ਵੱਢੇਗਾ। ਗੁਰਮੁਖ ਹੋ ਜਾ, ਗੁਰੂ ਦੀ ਗੱਲ ਮੰਨ ਲੈ, ਚੰਗੇ ਕੰਮ ਕਰਨੇ ਸ਼ੁਰੂ ਕਰ ਦੇ। ਲੋਕਾਂ ਵਿੱਚ ਦੁਨੀਆ ਵਿੱਚ ਵਿਚਰਦਾ ਭਲੇ ਦੇ ਕੰਮ ਕਰਨੇ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨਾ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਗੁਰੂ ਸਾਹਿਬ ਨੇ ਕਿਹਾ ਪਰਚਾ ਸ਼ਬਦ ਦਾ ਵੀ ਗੁਰਬਾਣੀ ਤੋਂ ਸਿੱਖਿਆ ਲੈਣੀ ਹੈ, ਸੇਧ ਲੈਣੀ ਹੈ। ਪੂਜਾ ਅਕਾਲ ਕੀ, ਪ੍ਰਭੂ ਪਰਮਾਤਮਾ ਦਾ ਨਾਮ ਜਪਣਾ, ਹੋਰ ਕੋਈ ਸੇ ਕਿਸਮ ਨਾਲ ਨਹੀਂ ਪੂਜਾ ਹੁੰਦੀ। ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ ਹੀ ਪੂਜਾ ਹੈ। ਦੀਦਾਰ ਖਾਲਸੇ ਦਾ, ਤਿਆਰ ਬਰ ਤਿਆਰ ਸਿੰਘ ਦੇ ਦਰਸ਼ਨ ਕਰ ਲਾ, ਦਸ਼ਮੇਸ਼ ਪਿਤਾ ਦੀ ਝਲਕ ਪੈਂਦੀ ਹੈ। ਸੋ ਮਹਾਰਾਜ ਕਹਿੰਦੇ ਗੁਰ ਸਿੱਖਾਂ ਕੇ ਮਨ ਭਾਵ ਸੀ ਭਾਵ ਦੀ, ਗੁਰ ਸਤਿਗੁਰ ਕੀ ਵਡਿਆਈ। ਗੁਰਸਿੱਖਾਂ ਦੇ ਮਨ ਵਿੱਚ ਆਪਣੇ ਸਤਿਗੁਰੂ ਦੀ ਵਡਿਆਈ ਪਿਆਰੀ ਲੱਗਦੀ ਹੈ, ਮਨਮੁਖਾਂ ਨੂੰ ਨਹੀਂ ਚੰਗੀ ਲੱਗਦੀ, ਉੱਠ ਕੇ ਭਾਜੂ ਉਦੋਂ ਹੀ ਉਹ, ਕਿਉਂਕਿ ਮਨਮੁਖ ਤੇ ਚੋਟ ਹੁੰਦੀ ਆ। ਗੁਰਬਾਣੀ ਸੱਚ ਕਹਿੰਦੀ ਆ, ਮਨਮੁਖ ਤੇ ਚੋਟ ਵੱਜਦੀ ਆ ਮਨ ਤੇ, ਤੇ ਫਿਰ ਉਹਨੂੰ ਸੁਣਨਾ ਔਖਾ ਹੋ ਜਾਂਦਾ। ਜਦੋਂ ਪਿਆਰ ਪੈ ਗਿਆ ਗੁਰੂ ਦੀ ਗੱਲ ਸੁਣਨ ਦਾ, ਫਿਰ ਜੀਵਨ ਚੇਂਜ ਹੋਏਗਾ। ਫਿਰ ਭੱਜਦਾ ਵਾ ਚਾਲੀ ਚਾਲੀ ਪੰਜਾਹ ਪੰਜਾਹ ਕਿਲੋਮੀਟਰ ਵੀ ਜਾਂਦਾ ਵਾ ਸਤਸੰਗ ਕਰਨ। ਹੁਣ ਤਾਂ ਸੌਖਾ ਹੀ ਬਹੁਤ ਹੋ ਗਿਆ, ਹੁਣ ਤਾਂ ਨੈੱਟ 'ਤੇ ਪਿਆ ਸਭ ਕੁਛ, ਲੈਬ ਹੋਰ ਲੈਬ ਟੈਲੀਕਾਸਟ ਹੋ ਰਿਹਾ ਸਭ ਕੁਛ, ਜਾਂ ਉਹ ਫਿਲਮ ਬਣ ਜਾਂਦੀ ਹੈ, ਪਿਕਚਰ ਬਣ ਜਾਂਦੀ ਹੈ, ਉਹ ਆਪਣੇ YouTube 'ਤੇ ਪੈ ਜਾਂਦੀ ਹੈ, ਫੇਸਬੁੱਕ 'ਤੇ ਵੀ ਪੈ ਜਾਂਦੀ ਹੈ। ਜੇ ਚੰਗਾ ਦੇਖਣਾ ਤਾਂ ਤੂੰ ਮੋਬਾਇਲ 'ਤੇ ਬਹੁਤ ਕੁਛ ਸਿੱਖਿਆ ਪਿਆ, ਸਿੱਖਣ ਵਾਸਤੇ ਪਿਆ। ਜੇ ਭਾਈ ਮਾੜੇ ਕੰਮ ਲਈ ਹੋਈ ਵਰਤਣਾ ਤਾਂ ਵਰਤੀ ਚੱਲੋ, ਮਰਜ਼ੀ ਤੇਰੀ ਆ, ਤੈਨੂੰ ਮਨੁੱਖਾ ਜਨਮ ਦੇ ਤਾ, ਹੁਣ ਜਿਉਣਾ ਤੇਰੀ ਮਰਜ਼ੀ ਆ, ਜਿਵੇਂ ਜੀਣਾ ਜੀ ਲਾ। ਗੁਰੂ ਦੇ ਕਹਿਣੇ ਅਨੁਸਾਰ ਜੀਏਗਾ ਤਾਂ ਮਨੁੱਖਾ ਜਨਮ ਲੇਖੇ ਵਿੱਚ ਲੱਗ ਜਾਏਗਾ, ਜਨਮ ਜਨਮ ਮਰਨ ਤੋਂ ਰਹਿਤ ਹੋ ਜਾਏਗਾ, ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗੀ ਜੀਵ ਆਤਮਾ। ਨਹੀਂ ਚੁਰਾਸੀ ਦਾ ਗੇੜ ਤਾਂ ਫਿਰ ਹੈਗਾ ਹੀ ਆ, ਉਹ ਤਾਂ ਪੱਕਾ ਹੀ ਆ।
ਗੁਰਸਿੱਖਾਂ ਨੂੰ ਜਦੋਂ ਗੁਰਬਾਣੀ ਦੀ, ਗੁਰੂ ਦੀ ਵਡਿਆਈ ਚੰਗੀ ਲੱਗਦੀ ਹੈ ਨਾ, ਫੇਰ ਕੀ ਹੁੰਦਾ? ਮਹਾਰਾਜ ਕਹਿੰਦੇ, ਹਰ ਰਾਖੋ ਪੈਜ ਸਤਿਗੁਰੂ ਕੀ ਨਿਤ ਚੜ੍ਹੇ ਸਵਾਈ। ਮਹਾਰਾਜ ਕਹਿੰਦੇ, ਹੇ ਪ੍ਰਭੂ, ਤੂੰ ਸਤਿਗੁਰੂ ਦੀ ਪੈਜ ਰੱਖਦਾ ਹੈ ਅਕਾਲ ਪੁਰਖ ਵਾਹਿਗੁਰੂ, ਤੇ ਸਤਿਗੁਰੂ ਦੀ ਵਡਿਆਈ ਦਿਨੋਂ ਦਿਨ ਵੱਧਦੀ ਹੈ। ਜਦੋਂ ਇਹ ਖਜ਼ਾਨੇ ਨੂੰ ਆਪਾਂ ਖੋਲ੍ਹਦੇ ਹਾਂ ਨਾ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ, ਇਸ ਤਰ੍ਹਾਂ ਪੰਕਤੀ ਹੈ। ਫਿਰ ਤੇਰੇ ਮਨ ਵਿੱਚ ਤੇਰਾ ਮਨ ਨਿਧਾਨ ਹੋ ਜਾਏਗਾ, ਸਦਾ ਚੜ੍ਹਦੀ ਕਲਾ ਵਿੱਚ, ਢਹਿੰਦੀ ਕਲਾ 'ਚ ਨਹੀਂ ਜਾਏਗਾ। ਮਹਾਰਾਜ ਕਹਿੰਦੇ, ਹਰ ਰਾਖੋ ਪੈਜ ਸਤਿਗੁਰੂ ਕੀ ਨਿਤ ਚੜ੍ਹੇ ਸਬਾਈ। ਗੁਰ ਸਤਿਗੁਰ ਕੇ ਮਨ ਪਾਰ ਬ੍ਰਹਮ ਹੈ, ਪਾਰ ਬ੍ਰਹਮ ਛਡਾਈ। ਮਹਾਰਾਜ ਕਹਿੰਦੇ, ਜੋ ਪਾਰ ਬ੍ਰਹਮ ਸਭ ਜੀਵਾਂ ਨੂੰ ਵਿਕਾਰ ਆਦਿਕ ਤੋਂ ਬਚਾ ਲੈਂਦਾ ਹੈ ਨਾ, ਉਹ ਪਾਰ ਬ੍ਰਹਮ ਗੁਰੂ ਸਤਿਗੁਰੂ ਦੇ ਮਨ ਵਿੱਚ ਸਦਾ ਵਸਦਾ ਹੈ। ਉਹ ਪਾਰ ਬ੍ਰਹਮ ਗੁਰੂ ਦੇ ਮਨ ਵਿੱਚ ਵਸਦਾ ਤੇ ਆਪਾਂ ਗੁਰੂ ਦੇ ਚਰਨਾਂ ਵਿੱਚ ਵਸਣਾ ਆ ਕੇ। ਕਿਵੇਂ ਵਸਣਾ? ਆਪਣੇ ਮਨ ਨੂੰ ਗੁਰੂ ਦੇ ਚਰਨਾਂ ਵਿੱਚ ਟਿਕਾ ਲੈਣਾ ਵੀ।